ਬੀਅਰ ਪੀਣ ਲੱਗ ਪਿਆ, ਤੁਸੀਂ ਆਪ ਸੋਚਿਓ ਪੇਰੈਂਟਸ ਦਾ, ਮਾਂ ਪਿਓ ਦਾ ਕੀ ਭਵਿੱਖ ਰਹਿ ਗਿਆ। ਜਿਹੜਾ 11ਵੀਂ ਕਲਾਸ ਦਾ ਬੱਚਾ ਇੱਕੋ ਇੱਕ ਪੁੱਤ ਹੈ, ਸ਼ਰਾਬ ਪੀਂਦਾ, ਉਹਦਾ ਭਵਿੱਖ ਵੇਖਿਓ ਅੱਗੇ ਕੀ ਹੈ। ਸਾਧ ਸੰਗਤ, ਅੱਜ ਸਭ ਤੋਂ ਕਾਸਟਲੀ ਪ੍ਰਾਪਰਟੀ ਤੁਹਾਡੇ ਬੱਚੇ ਨੇ। ਆਪਣੇ ਬੱਚੇ ਬਚਾਓ। ਉਹ ਕਿਵੇਂ ਬਚਾਉਣੇ ਨੇ? ਆ ਸਮਾਗਮਾਂ ਦਾ ਤਾਂ ਲਾਭ ਹੈ। ਇੱਥੇ ਤੁਹਾਨੂੰ ਕੋਈ ਲੰਗਰ ਪ੍ਰਸ਼ਾਦਾ ਪਕੌੜੇ ਛਕਣ ਲਈ ਨਹੀਂ ਸੱਦਿਆ, ਇਸੇ ਲਈ ਸੱਦਿਆ ਕੋਈ ਨਾ ਕੋਈ ਗੱਲ ਆਪਾਂ ਸਿੱਖ ਕੇ ਜਾਈਏ। ਆਪਣੇ ਬੱਚਿਆਂ ਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ, ਆਪਣੇ ਘਰ ਵਿੱਚ ਰੋਟੀ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਜਦੋਂ ਆਪਣੇ ਪੁੱਤ ਬੱਚੇ ਦਾ ਕੋਈ ਚਾਹ ਦੁੱਧ ਭੋਜਨ ਪ੍ਰਸ਼ਾਦਾ ਬਣਾਉਣਾ, ਵਾਹਿਗੁਰੂ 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 ਕਹਿ ਕੇ ਬਣਾਓ, ਉਹਦੇ ਉੱਤੇ ਅਸਰ ਹੋ ਜਾਏਗਾ। ਕਿਉਂ? ਬਦਾਮ ਪਾਣੀ ਚ ਭਿਉਂਦੇ ਹੋ, ਬਦਾਮ ਦੀ ਤਸੀਰ ਬਦਲ ਜਾਂਦੀ ਹੈ। ਭੋਜਨ ਬਣਾਉਣ ਲੱਗਿਆਂ ਬਾਣੀ ਪੜ੍ਹ ਲਓ, ਭੋਜਨ ਦੀ ਤਸੀਰ ਬਦਲ ਜਾਏਗੀ ਤੇ ਜਿਹੜਾ ਵੀ ਘਰ ਦਾ ਬੱਚਾ ਛਕੇਗਾ ਉਹਦੀ ਤਕਦੀਰ ਬਦਲ ਜਾਏਗੀ।